10 ਸਾਲ ਦੀ ਬੱਚੀ ਆਪਣੇ ਮਜ਼ੇ ਦੇ ਲਈ, ਆਪਣੇ ਐਂਟਰਟੇਨਮੈਂਟ ਦੇ ਲਈ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਜੋ ਕਰਦੀ ਸੀ, ਉਹ ਵੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਗੁੱਡੇ ਗੁੱਡੀਆਂ ਦੇ ਨਾਲ ਖੇਡਣ ਦੀ ਉਮਰ ਦੇ ਵਿੱਚ 10 ਸਾਲ ਦੀ ਇਹ ਬੱਚੀ ਤਿੰਨ ਚਾਰ ਬੱਚਿਆਂ ਦੇ ਨਾਲ ਜੋ ਇਸਨੇ ਕੀਤਾ ਹੈ, ਉਹ ਦੇਖ ਕੇ ਪੂਰੀ ਦੁਨੀਆ ਹੈਰਾਨ ਹੈ। ਮੈਰੀ ਨਾਮ ਦੀ ਇਹ ਲੜਕੀ, ਇਸ ਸਮੇਂ ਇਸ ਦੀ ਉਮਰ ਕਿੰਨੀ ਹੈ, ਇਸਨੇ ਅਜਿਹਾ ਕਿਉਂ ਕੀਤਾ, ਇਸਨੇ ਹੁਣ ਕਿੰਨੇ ਸਾਲ ਦੀ ਜੇਲ੍ਹ ਕੱਟੀ ਹੈ ਤੇ 10 ਸਾਲ ਦੀ ਬੱਚੀ ਆਪਣੇ ਵਿਸ਼ ਲਿਸਟ ਦੇ ਵਿੱਚ ਕੀ ਲਿਖਦੀ ਸੀ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। 10 ਸਾਲ ਦੀ ਬੱਚੀ ਦੇ ਜਿਹੜੇ ਕਾਰਨਾਮੇ ਨੇ, ਉਹ ਸੁਣ ਕੇ ਹੈਰਾਨ ਹੋ ਜਾਓਗੇ। 10 ਸਾਲ ਦੇ ਬੱਚੇ ਦੇ ਨਿੱਕੇ ਨਿੱਕੇ ਹੱਥ ਹੁੰਦੇ ਨੇ, ਨਿੱਕੇ ਨਿੱਕੇ ਪੈਰ ਹੁੰਦੇ ਨੇ। ਉਹ ਤੀਜੀ, ਚੌਥੀ, ਪੰਜਵੀਂ ਦੇ ਵਿੱਚ ਹੋ ਸਕਦਾ ਹੈ ਉਹ ਬੱਚਾ, ਤੇ ਇਸ ਉਮਰ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਖਿਡਾਇਆ ਜਾਂਦਾ ਹੈ, ਬੱਚਿਆਂ ਨੂੰ ਖਾਣ ਪੀਣ ਦਾ ਸ਼ੌਕ ਹੁੰਦਾ ਹੈ, ਬੱਚਿਆਂ ਨੂੰ ਜੋ ਹੈ ਗੁੱਡੇ ਗੁੱਡੀਆਂ ਦਾ ਸ਼ੌਕ ਹੁੰਦਾ ਹੈ। ਪਰ ਇੱਕ ਬੱਚੀ ਜਿਸ ਨੂੰ ਜੋ ਸ਼ੌਕ ਲੱਗਾ ਸੀ, ਉਹ ਹੈਰਾਨ ਹੋ ਜਾਓਗੇ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਇਹ ਬੱਚੀ ਦਾ ਨਾਮ ਮੈਰੀ ਹੈ ਅਤੇ ਇਹ ਬੱਚੀ ਇੰਗਲੈਂਡ ਦੇ ਵਿੱਚ ਜੰਮੀ ਸੀ ਅਤੇ ਇਸ ਦੀ ਮਾਤਾ ਜਿਹੜੀ ਹੈ, ਉਹ ਮਾਂ ਮਤਲਬ ਹੈ, ਉਹ ਸੈਕਸ ਵਰਕਰ ਸੀ। 16 ਸਾਲ ਦੀ ਉਮਰ ਦੇ ਵਿੱਚ ਉਹ ਔਰਤ ਮਾਂ ਬਣ ਗਈ ਸੀ, ਜਿਸ ਕਰਕੇ ਮੈਰੀ ਨਾਮ ਦੀ ਇਹ ਬੱਚੀ ਹਮੇਸ਼ਾ ਆਪਣੇ ਆਪ ਦੇ ਵਿੱਚ ਵਿਤਕਰਾ ਫੀਲ ਕਰਦੀ ਸੀ। ਉਸ ਦੀ ਮਾਂ ਇਸ ਨੂੰ ਇਕੱਲਾ ਛੱਡ ਕੇ ਟ੍ਰਿਪ ਵਗੈਰਾ ਤੇ ਨਿਕਲ ਜਾਂਦੀ ਸੀ ਅਤੇ ਉਸ ਦੀ ਮਾਂ ਨੇ ਬਹੁਤ ਵਾਰ ਕੋਸ਼ਿਸ਼ ਕੀਤੀ ਕਿ ਇਸ ਬੱਚੀ ਨੂੰ ਕੋਈ ਜੋ ਹੈ ਅਡਾਪਟ ਕਰ ਲਵੇ, ਪਰ ਕਿਸੇ ਨੇ ਲਿਆ ਨਹੀਂ, ਜਿਸ ਕਰਕੇ ਇਹ ਬੱਚੀ ਬਾਕੀ ਬੱਚਿਆਂ ਨੂੰ ਥੋੜਾ ਜਿਹਾ ਅਲੱਗ ਸੀ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਬੱਚੀ ਅਲੱਗ ਹੋਣ ਦੇ ਨਾਲ ਕੀ ਕਰਦੀ ਸੀ। ਇਹ ਬੱਚੀ ਨੂੰ ਮਰਡਰ ਕਰਨ ਦੇ ਸ਼ੌਂਕ ਸੀ। ਜੀ ਹਾਂ, ਇਹ ਬੱਚੀ ਆਪਣੇ ਵਿਸ਼ ਲਿਸਟ ਦੇ ਵਿੱਚ ਰੱਖਦੀ ਸੀ ਕਿ ਅੱਜ ਮੈਂ ਕਿਸ ਦਾ ਮਰਡਰ ਕਰਨਾ ਹੈ, ਤੇ ਇਸ ਨੂੰ ਮਰਡਰ ਕਰਨ ਤੋਂ ਬਾਅਦ ਬਹੁਤ ਮਜ਼ਾ ਆਉਂਦਾ ਸੀ। ਇਹ ਬਿਲਕੁਲ ਸੱਚੀ ਕਹਾਣੀ ਹੈ। ਮੈਰੀ ਨਾਮ ਦੀ ਇਹ ਲੜਕੀ ਇੰਗਲੈਂਡ ਦੇ ਵਿੱਚ ਜੰਮੀ ਅਤੇ ਇਸਨੇ ਪਹਿਲਾ ਕਤਲ ਇੱਕ ਲੜਕੀ ਦਾ ਕੀਤਾ, ਦੂਜਾ ਕਤਲ ਇੱਕ ਲੜਕੇ ਦਾ ਕੀਤਾ। ਉਸਦੇ ਮਾਪਿਆਂ ਨੂੰ ਲੱਗਾ ਕਿ ਸ਼ਾਇਦ ਪਲੇਨ ਕ੍ਰੈਸ਼ ਹੋਇਆ ਹੈ, ਜਿਸ ਕਰਕੇ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ, ਪਰ ਉਸਨੇ ਜੋ ਹੈ ਉਸ ਬੱਚੇ ਦੀ, 4 ਸਾਲ ਦੇ ਬੱਚੇ ਦੀ ਗਲਾ ਦਬਾ ਕੇ ਉਸਦੀ ਮੌਤ ਕਰ ਦਿੱਤੀ, ਜੋ ਹੈ ਉਸਦਾ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਸਨੇ ਤਿੰਨ ਕੁੜੀਆਂ ਦਾ ਇਕੱਠੇ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਬੱਚੀਆਂ ਬਚ ਗਈਆਂ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਤੇ ਸ਼ੱਕ ਹੋਇਆ ਸੀ ਅਤੇ ਇਸ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਸੀ ਕਿ ਅਜਿਹੇ ਕੰਮ ਛੱਡ ਦੇਵੇ। ਉਸ ਤੋਂ ਬਾਅਦ ਇਸਨੇ ਫਿਰ ਆਪਣੇ ਵਿਸ਼ ਲਿਸਟ ਦੇ ਵਿੱਚ ਇੱਕ ਬੱਚੇ ਦਾ ਨਾਮ ਲਿਖਿਆ ਅਤੇ ਉਸ ਨੂੰ ਗਲਾ ਦਬਾ ਕੇ ਉਸ ਬੱਚੇ ਨੂੰ ਮਾਰ ਦਿੱਤਾ ਗਿਆ। ਇਹ 3 ਤੋਂ 4 ਸਾਲ ਦੇ ਬੱਚੇ ਜਿਹੜੇ ਸੀ, ਜੋ ਇਸ ਦੇ ਨਾਲ ਖੇਡਣ ਆਉਂਦੇ ਸੀ, ਉਹਨਾਂ ਨੂੰ ਮਾਰ ਦਿੰਦੀ ਸੀ ਅਤੇ ਉਹਨਾਂ ਦੇ ਘਰ ਜਾ ਕੇ ਬਾਅਦ ਦੇ ਵਿੱਚ ਅਫਸੋਸ ਵੀ ਕਰਦੀ ਹੁੰਦੀ ਸੀ। 10 ਸਾਲ ਦੀ ਉਮਰ ਦੇ ਵਿੱਚ ਇਹ ਜੋ ਹੈ ਉਹ 30 ਸਾਲ ਦਾ ਮੈਚੁਰਿਟੀ ਰੱਖਦੀ ਹੁੰਦੀ ਸੀ, ਜਿਸ ਤੋਂ ਬਾਅਦ ਲਗਾਤਾਰ ਜਦੋਂ ਲੋਕਾਂ ਨੂੰ ਸ਼ੱਕ ਹੋਣਾ ਸ਼ੁਰੂ ਹੋਇਆ ਕਿ ਇਹ ਲੜਕੀ ਕੁਝ ਠੀਕ ਨਹੀਂ ਲੱਗ ਰਹੀ ਜਾਂ ਬੱਚਿਆਂ ਦੇ ਇੰਨੀਆਂ ਕਤਲ ਕਿਵੇਂ ਹੋ ਰਹੇ ਨੇ, ਮੌਤਾਂ ਕਿਵੇਂ ਹੋ ਰਹੀਆਂ ਨੇ, ਤੇ ਪਤਾ ਲੱਗਾ ਕਿ ਇਹ 10 ਸਾਲ ਦੀ ਮੈਰੀ ਇੱਕ ਸੀਰੀਅਲ ਕਿਲਰ ਬਣ ਚੁੱਕੀ ਹੈ ਤੇ ਇਹ ਇੱਕ ਡਾਇਰੀ ਲਗਾਈ ਬੈਠੀ ਹੈ ਤੇ ਰੋਜ਼ ਲਿਖਦੀ ਹੈ ਕਿ ਅੱਜ ਇਸਨੇ ਕਿੰਨੇ ਕਤਲ ਕਰਨੇ ਨੇ। ਇਸ ਨੂੰ ਕਤਲ ਕਰਨ ਦੇ ਵਿੱਚ ਮਜ਼ਾ ਆਉਂਦਾ ਸੀ, ਇਹ ਕਤਲ ਕਰਕੇ ਖੁਸ਼ ਹੁੰਦੀ ਸੀ। ਅਤੇ ਇਸ ਦੀ ਕਹਾਣੀ ਜਦੋਂ ਲੋਕਾਂ ਨੇ ਪੜ੍ਹਨਾ ਸ਼ੁਰੂ ਕੀਤਾ ਤੇ ਪਤਾ ਲੱਗਾ ਕਿ ਇਹ ਲੜਕੀ ਜਿਹੜੀ ਹੈ ਉਹ ਸੀਰੀਅਲ ਕਿਲਰ ਹੈ, ਜਿਸ ਤੋਂ ਬਾਅਦ ਇਸ ਨੂੰ ਤਕਰੀਬਨ 12 ਸਾਲ ਦੀ ਉਸ ਸਮੇਂ ਦੇ ਵਿੱਚ ਸਜ਼ਾ ਹੋਈ ਸੀ। ਇਹ ਗੱਲ ਜੋ ਹੈ ਉਹ ਬਹੁਤ ਪੁਰਾਣੀ ਹੈ, ਤਕਰੀਬਨ 1968 ਜਾਂ 67 ਦਾ ਇਹ ਮਾਮਲਾ ਹੈ। ਉਸ ਸਮੇਂ ਇਸ ਲੜਕੀ ਨੂੰ 12 ਸਾਲ ਦੀ ਸਜ਼ਾ ਜਿਹੜੀ ਹੈ ਉਹ ਹੋਈ ਸੀ। 23 ਸਾਲ ਦੀ ਉਮਰ ਦੇ ਵਿੱਚ ਇਹ ਲੜਕੀ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਈ ਸੀ। ਸੋ 10 ਸਾਲ ਦੀ ਬੱਚੀ ਦੇ ਕਾਰਨਾਮੇ ਅੱਜ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ, ਅੱਜ ਵੀ ਇਸ ਦੀਆਂ ਕਹਾਣੀਆਂ ਲੋਕ ਪੜ੍ਹਦੇ ਨੇ, ਅੱਜ ਵੀ ਇਸ ਦੀਆਂ ਕਹਾਣੀਆਂ ਲੋਕ ਸੁਣਦੇ ਨੇ। ਸੋ ਤੁਸੀਂ ਇਸ ਬੱਚੀ ਬਾਰੇ ਕੀ ਕਹੋਗੇ? ਕਿਉਂਕਿ ਇਸ ਬੱਚੀ ਦਾ ਜਦੋਂ ਪਤਾ ਲਗਾਇਆ ਗਿਆ ਕਿ ਆਖਿਰਕਾਰ ਇਹ ਬੱਚੀ ਅਜਿਹੀਆਂ ਚੀਜ਼ਾਂ ਕਿਉਂ ਕਰ ਰਹੀ ਹੈ, ਤੇ ਪਤਾ ਲੱਗਾ ਕਿ ਬੱਚੀ ਨੂੰ ਬਚਪਨ ਦੇ ਵਿੱਚ ਜੋ ਪਿਆਰ ਮਿਲਣਾ ਚਾਹੀਦਾ ਸੀ, ਉਹ ਪਿਆਰ ਇਸ ਨੂੰ ਮਿਲਦਾ ਹੀ ਨਹੀਂ ਸੀ। ਇਸ ਦੀ ਮਾਤਾ ਇੱਕ ਸੈਕਸ ਵਰਕਰ ਸੀ ਅਤੇ ਉਹ ਹਮੇਸ਼ਾ ਆਪਣੀ ਅਲੱਗ ਦੁਨੀਆ ਦੇ ਵਿੱਚ ਰਹਿੰਦੀ ਸੀ, ਜਿਸ ਕਰਕੇ ਬੱਚੀ ਜੋ ਹੈ ਆਪਣੀ ਖੁਸ਼ੀ ਦੇ ਲਈ, ਆਪਣੇ ਆਪ ਨੂੰ ਖੁਸ਼ ਕਰਨ ਦੇ ਲਈ ਅਜਿਹੇ ਕੰਮਾਂ ਦੇ ਵਿੱਚ ਪੈ ਗਈ ਸੀ। ਕੀ ਕਹੋਗੇ? ਆਪਣੀ ਰਾਏ ਜ਼ਰੂਰ ਦਿਓ ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਬੱਚਿਆਂ ਨੂੰ ਬਚਪਨ ਦੇ ਵਿੱਚ ਪਿਆਰ ਮਿਲਣਾ ਕਿੰਨਾ ਕੁ ਜ਼ਰੂਰੀ ਹੈ, ਇਹ ਜ਼ਰੂਰ ਦੱਸਣਾ।